ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਤਕਨੀਕ ਸਾਂਝੀ ਕਰਨ ਜਾ ਰਹੀ ਹਾਂ ਜੋ ਨਾ ਸਿਰਫ ਤੁਹਾਡੇ ਬੱਚਿਆਂ ਦਾ ਭਵਿੱਖ ਬਦਲ ਦੇਵੇਗੀ, ਸਗੋਂ ਉਹਨਾਂ ਦੇ ਸੁਭਾਅ ਨੂੰ ਵੀ ਪੂਰੀ ਤਰ੍ਹਾਂ ਬਦਲ ਦੇਵੇਗੀ। ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੜ੍ਹਾਈ ਦੇ ਵਿੱਚ ਚੰਗੇ ਹੋਣ, ਅੱਗੇ ਵਧਣ ਤੇ ਕਾਮਯਾਬ ਹੋਣ, ਖੁਸ਼ ਰਹਿਣ, ਸਿਹਤਮੰਦ ਰਹਿਣ, ਚੰਗੇ ਵਿਚਾਰ ਰੱਖਣ ਤੇ ਜ਼ਿੰਦਗੀ ਵਿੱਚ ਸਫਲ ਹੋਣ। ਇਹ ਕਿਸ ਤਰ੍ਹਾਂ ਸੰਭਵ ਹੋ ਸਕਦਾ ਹੈ? ਪਰ ਸਵਾਲ ਇਹ ਹੈ ਕਿ ਅਸੀਂ ਸਿਰਫ ਸੋਚ ਕੇ ਹੀ ਉਹਨਾਂ ਦੇ ਵਿਚਾਰਾਂ ਨੂੰ ਠੀਕ ਕਰ ਸਕਦੇ ਨਹੀਂ। ਇਸ ਲਈ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੇ ਦਿਮਾਗ ਨੂੰ ਪ੍ਰੋਗਰਾਮ ਕਰੀਏ ਅਤੇ ਉਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਦਿਖਾਈਏ। ਅਤੇ ਇਸ ਲਈ ਮੈਂ ਤੁਹਾਨੂੰ ਬੱਚਿਆਂ ਦੇ ਮਾਈਂਡ ਪ੍ਰੋਗਰਾਮਿੰਗ ਬਾਰੇ ਇਹ ਵਿਚਾਰ ਦੱਸਣ ਜਾ ਰਹੀ ਹਾਂ, ਜਿਸ ਨਾਲ ਬੱਚਿਆਂ ਦੇ ਦਿਮਾਗ ਨੂੰ ਸਹੀ ਤਰੀਕੇ ਨਾਲ ਕਿਵੇਂ ਪ੍ਰੋਗਰਾਮ ਕਰਨਾ ਹੈ। ਆਓ ਇਸ ਬਾਰੇ ਗੱਲ ਕਰਦੇ ਹਾਂ। ਇੱਕ ਵਾਰ ਮੈਂ ਕਿਤਾਬ ਮਾਈਂਡ ਪਾਵਰ ਪੜ੍ਹ ਰਹੀ ਸੀ, ਜਿਸ ਵਿੱਚ ਇੱਕ ਲਾਈਨ ਸੀ ਕਿ ਅਸੀਂ ਭਾਰਤੀ ਮਾਪੇ ਨਕਾਰਾਤਮਕ ਦਿਮਾਗ ਪ੍ਰੋਗਰਾਮਿੰਗ ਦੇ ਮਾਹਰ ਹਾਂ। ਮੈਂ ਹੈਰਾਨ ਰਹਿ ਗਈ, ਪਰ ਜਿਵੇਂ-ਜਿਵੇਂ ਮੈਂ ਇਸ ਨੂੰ ਅੱਗੇ ਪੜ੍ਹਿਆ, ਮੈਨੂੰ ਸਮਝ ਆਉਣ ਲੱਗੀ ਕਿ ਇਹ ਗੱਲ ਕਿੰਨੀ ਕੁ ਸੱਚ ਹੈ। ਇਸ ਕਿਤਾਬ ਵਿੱਚ ਲਿਖਿਆ ਗਿਆ ਸੀ, ਇੱਕ ਵਾਰ ਜਦੋਂ ਬੱਚੇ ਜਿਸ ਤਰ੍ਹਾਂ ਵਿਵਹਾਰ ਕਰਦੇ ਹਨ, ਅਸੀਂ ਉਹਨਾਂ ਨੂੰ ਬਾਰ-ਬਾਰ ਉਸੇ ਤਰ੍ਹਾਂ ਲੇਬਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਉਹਨਾਂ ਨਾਲ ਉਸੇ ਤਰ੍ਹਾਂ ਬਾਰ-ਬਾਰ ਗੱਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਤੁਸੀਂ ਪੜ੍ਹਾਈ ਨਹੀਂ ਕਰਦੇ, ਤੂੰ ਹਮੇਸ਼ਾ ਝੂਠ ਬੋਲਦਾ ਹੈ, ਤੂੰ ਬਹੁਤ ਜਲਦੀ ਗੁੱਸੇ ਹੋ ਜਾਂਦਾ ਹੈ, ਤੂੰ ਮੇਰੀ ਗੱਲ ਨਹੀਂ ਸੁਣਦਾ, ਤੂੰ ਨਹੀਂ ਜ਼ਿੰਦਗੀ 'ਚ ਕੁਝ ਕਰ ਸਕਦਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸ਼ਬਦ ਬੋਲਦੇ ਹਾਂ। ਹੁਣ ਸੋਚੋ ਕਿ ਜਦੋਂ ਤੁਸੀਂ ਇਹ ਬਾਰ-ਬਾਰ ਕਹਿੰਦੇ ਹੋ ਤਾਂ ਬੱਚਾ ਕੀ ਸਿੱਖਦਾ ਹੈ? ਉਹ ਸਵੀਕਾਰ ਕਰ ਲੈਂਦਾ ਹੈ ਕਿ ਮੈਂ ਤਾਂ ਇਸੇ ਤਰ੍ਹਾਂ ਦਾ ਹੀ ਹਾਂ, ਅਤੇ ਉਸਦੇ ਅਵਚੇਤਨ ਮਨ ਪ੍ਰਤੀਬਿੰਬਤ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਉਸ ਨੂੰ ਉਹੀ ਵਿਚਾਰ ਪ੍ਰਦਾਨ ਕਰਦਾ ਹੈ। ਇਸ ਲਈ ਹੁਣ ਸਵਾਲ ਇਹ ਹੈ ਕਿ ਬੱਚਿਆਂ ਲਈ ਸਕਾਰਾਤਮਕ ਮਨ ਪ੍ਰੋਗਰਾਮਿੰਗ ਕਿਵੇਂ ਕਰੀਏ? ਇਸ ਲਈ ਮੈਂ ਤੁਹਾਨੂੰ ਕੁਝ ਟਿਪਸ ਦੱਸਣ ਜਾ ਰਹੀ ਹਾਂ। ਪਹਿਲਾ ਸਟੈਪ ਕਿ ਸਭ ਤੋਂ ਪਹਿਲਾਂ ਤੁਸੀਂ ਇੱਕ ਕਾਪੀ ਚੱਕੋ, ਉਸ ਵਿੱਚ ਆਪਣੇ ਬੱਚੇ ਦੀਆਂ ਸਾਰੀਆਂ ਮਾੜੀਆਂ ਆਦਤਾਂ ਲਿਖ ਲਓ, ਜਿਸ ਤਰ੍ਹਾਂ ਕਿ ਤੂੰ ਪੜ੍ਹਦਾ ਨਹੀਂ, ਤੂੰ ਕੁਝ ਕਰਦਾ ਨਹੀਂ, ਤੂੰ ਬਹੁਤ ਗੁੱਸੇ ਹੋ ਜਾਂਦਾ ਹੈ, ਤੂੰ ਮੇਰੀ ਗੱਲ ਨਹੀਂ ਸੁਣਦਾ, ਤੂੰ ਚੱਜ ਨਾਲ ਰੋਟੀ ਨਹੀਂ ਖਾਂਦਾ। ਹੁਣ ਅਗਲਾ ਸਟੈਪ, ਤੁਸੀਂ ਇਹਨਾਂ ਗੱਲਾਂ ਨੂੰ ਹੀ ਪੋਜ਼ਿਟਿਵ ਤਰੀਕੇ ਨਾਲ ਸਿੱਖ ਲਵੋ, ਜਿਸ ਤਰ੍ਹਾਂ ਕਿ ਮੇਰਾ ਬੱਚਾ ਬਹੁਤ ਮਨ ਲਗਾ ਕੇ ਪੜ੍ਹਾਈ ਕਰਦਾ ਹੈ, ਮੇਰਾ ਬੱਚਾ ਬਹੁਤ ਪਿਆਰ ਨਾਲ ਗੱਲ ਕਰਦਾ ਹੈ, ਇਸੇ ਤਰ੍ਹਾਂ ਮੇਰੀ ਗੱਲ ਨਹੀਂ ਸੁਣਦਾ। ਇਸ ਦਾ ਪੋਜ਼ਿਟਿਵ, ਮੇਰਾ ਬੱਚਾ ਮੇਰੀ ਅਤੇ ਸਾਰਿਆਂ ਦੀ ਬਹੁਤ ਹੀ ਸ਼ਾਂਤ ਸੁਭਾਅ ਨਾਲ ਗੱਲ ਸੁਣਦਾ ਹੈ ਅਤੇ ਮੰਨਦਾ ਵੀ ਹੈ। ਸਟੈਪ ਨੰਬਰ ਤਿੰਨ, ਅਗਲੇ ਨੱਬੇ ਦਿਨਾਂ ਲਈ ਤੁਸੀਂ ਆਪਣੇ ਬੱਚਿਆਂ ਨਾਲ ਨਕਾਰਾਤਮਕ ਭਾਸ਼ਾ ਵਿੱਚ ਗੱਲ ਕਰਨਾ ਪੂਰੀ ਤਰ੍ਹਾਂ ਬੰਦ ਕਰ ਦਿਓ, ਨਹੀਂ ਤਾਂ ਉਹਨਾਂ ਦੀ ਸੋਚ ਉਸੇ ਤਰ੍ਹਾਂ ਪੱਕੀ ਹੋ ਜਾਵੇਗੀ। ਹੁਣ ਸਟੈਪ ਨੰਬਰ ਚਾਰ, ਅਸਲੀ ਮਨ ਪ੍ਰੋਗਰਾਮਿੰਗ ਹੁਣ ਅਸੀਂ ਸ਼ੁਰੂ ਕਰਦੇ ਹਾਂ। ਜੇਕਰ ਤੁਹਾਡਾ ਛੋਟਾ ਬੱਚਾ ਹੈ, ਉਹ ਸੌਂ ਰਿਹਾ ਹੈ ਜਾਂ ਸੁੱਤਾ ਪਿਆ ਹੈ, ਤਾਂ ਹੌਲੀ ਆਵਾਜ਼ ਵਿੱਚ ਸਕਾਰਾਤਮਕ ਵਾਕ ਦੁਹਰਾਓ। ਤੁਸੀਂ ਬਹੁਤ ਬੁੱਧੀਮਾਨ ਹੋ, ਤੁਸੀਂ ਬਹੁਤ ਚੰਗੀ ਤਰ੍ਹਾਂ ਪੜ੍ਹਦੇ ਹੋ, ਤੁਸੀਂ ਸਾਰਿਆਂ ਨਾਲ ਪਿਆਰ ਨਾਲ ਗੱਲ ਕਰਦੇ ਹੋ, ਤੁਸੀਂ ਮਾਤਾ-ਪਿਤਾ ਦੇ ਆਗਿਆਕਾਰੀ ਹੋ। ਇਸ ਤਰ੍ਹਾਂ ਨਾਲ ਤੁਸੀਂ ਹੋਰ ਗੱਲਾਂ ਬਾਰ-ਬਾਰ ਦੁਹਰਾਓ ਅਤੇ ਹਰ ਰੋਜ਼ ਦੁਹਰਾਓ। ਜਿਉਂ-ਜਿਉਂ ਹੀ ਉਹਨਾਂ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪਊਗੀ, ਉਹ ਇਸੇ ਤਰ੍ਹਾਂ ਹੀ ਬਣ ਜਾਣਗੇ। ਜਦੋਂ ਵੀ ਤੁਸੀਂ ਆਪਣੇ ਬੱਚਿਆਂ ਨਾਲ ਗੱਲ ਕਰੋ ਤਾਂ ਉਹਨਾਂ ਨਾਲ ਪੋਜ਼ਿਟਿਵ ਤਰੀਕੇ ਨਾਲ ਗੱਲ ਕਰੋ।
ਹੌਲੀ-ਹੌਲੀ ਉਹਨਾਂ ਦੀ ਦਿਮਾਗ ਦੀ ਪ੍ਰੋਗਰਾਮਿੰਗ ਸ਼ੁਰੂ ਹੋ ਜਾਊਗੀ। ਸਾਇੰਸ ਵੀ ਇਸ ਤਰੀਕੇ ਨੂੰ ਮੰਨਦੀ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਦੇ ਅਵਚੇਤਨ ਮਨ ਵਿੱਚ ਦੋ ਸੌ ਤੋਂ ਤਿੰਨ ਸੌ ਵਾਰ ਕਿਸੇ ਗੱਲ ਨੂੰ ਪਹੁੰਚਾ ਦਿੰਦੇ ਹੋ, ਤਾਂ ਉਹ ਬੱਚਾ ਉਸੇ ਤਰ੍ਹਾਂ ਦਾ ਹੀ ਬਿਹੇਵ ਕਰਨ ਲੱਗ ਜਾਂਦਾ ਹੈ ਜਿਸ ਤਰ੍ਹਾਂ ਕਿ ਤੁਸੀਂ ਉਸ ਨੂੰ ਗੱਲ ਦੱਸੀ। ਬੱਚੇ ਤੂਤ ਦੀ ਛਟੀ ਵਾਂਗ ਹੁੰਦੇ ਨੇ, ਜਿਸ ਤਰ੍ਹਾਂ ਅਸੀਂ ਚਾਹੀਏ ਉਹਨਾਂ ਨੂੰ ਉਸੇ ਤਰੀਕੇ ਨਾਲ ਮੋੜ ਸਕਦੇ ਹਾਂ। ਭਾਵੇਂ ਨਤੀਜਾ ਸ਼ੁਰੂ ਵਿੱਚ ਦਿਖਾਈ ਨਾ ਦੇਵੇ, ਪਰ ਹੌਲੀ-ਹੌਲੀ ਉਹਨਾਂ ਨੂੰ ਉਸੇ ਤਰ੍ਹਾਂ ਵਿਵਹਾਰ ਕਰਦੇ ਹੋਏ ਦੇਖਾਂਗੇ ਜਿਸ ਤਰ੍ਹਾਂ ਤੁਸੀਂ ਉਹਨਾਂ ਦਾ ਮਾਈਂਡ ਪ੍ਰੋਗਰਾਮ ਕੀਤਾ ਹੈ। ਤਾਂ ਅੱਜ ਤੋਂ ਹੀ ਇਹਨਾਂ ਤਕਨੀਕਾਂ ਨੂੰ ਅਪਣਾਓ। ਉਹਨਾਂ ਨੂੰ ਸਿਰਫ ਨੱਬੇ ਦਿਨਾਂ ਤੱਕ ਬਾਰ-ਬਾਰ ਸਕਾਰਾਤਮਕ ਵਿਚਾਰ ਕਹਿਣੇ ਸ਼ੁਰੂ ਕਰੋ ਅਤੇ ਫਰਕ ਤੁਹਾਡੇ ਸਾਹਮਣੇ ਹੋਵੇਗਾ। ਜਿਹੋ ਜਿਹਾ ਤੁਸੀਂ ਚਾਹੋਗੇ, ਬੱਚੇ ਤੁਹਾਡਾ ਉਹੋ ਜਿਹੇ ਹੀ ਬਣ ਜਾਣਗੇ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟਸ ਦੇ ਵਿੱਚ ਜਵਾਬ ਜ਼ਰੂਰ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।